ਸੰਗਤ ਜੀ, ਛੇ ਹਜ਼ਾਰ ਸ਼ਹੀਦ ਸਿੰਘਾਂ ਦੇ ਸੀਸਾਂ ਦਾ ਸੰਸਕਾਰ ਇੱਕੋ ਸਥਾਨ ਤੇ ਹੋਣਾ ਕਿੰਨਾ ਵੱਡਾ ਵਰਤਾਰਾ ਹੋਵੇਗਾ। ਇਹ ਵਰਤਾਰਾ ਵਰਤਿਆ ਸੀ ਗੁਰਦੁਆਰਾ ਸ਼ਹੀਦ ਗੰਜ ਸਾਹਿਬ (ਪਿੰਡ ਅਲੀ ਮਾਜਰਾ) ਵਿਖੇ। ਇਸ ਵਰਤਾਰੇ ਦੀ ਗੱਲ ਕਰੀਏ ਤਾਂ ਘੱਲੂਘਾਰੇ ਤੋਂ ਬਾਅਦ ਸੰਨ ਸਤਾਰਾਂ ਸੌ ਛਿਆਹਠ ਈਸਵੀ ਵਿੱਚ ਮੇਰਠ ਵਿੱਚ ਸਿੰਘਾਂ ਤੇ ਜਹਾਨ ਖਾਨ ਦੀ ਲੜਾਈ ਦੌਰਾਨ ਬਾਬਾ ਮਿੱਤ ਸਿੰਘ ਸਣੇ ਛੇ ਹਜ਼ਾਰ ਸਿੰਘ ਸ਼ਹੀਦ ਹੋ ਗਏ ਸਨ। ਉਹਨਾਂ ਸ਼ਹੀਦ ਸਿੰਘਾਂ ਦੇ ਸੀਸਾਂ ਨੂੰ ਮੁਗਲਾਂ ਨੇ ਧੜਾਂ ਤੋਂ ਅਲੱਗ ਕਰ ਅਠਾਰਾਂ ਗੱਡੇ ਭਰ ਲਏ ਤੇ ਉਹਨਾਂ ਨੂੰ ਘੱਗਰ ਸਰਾਂ ਦੇ ਰਸਤੇ ਮਾਛੀਵਾੜੇ ਲਿਜਾ ਰਹੇ ਸਨ, ਕਿਉਂਕਿ ਉਸ ਸਮੇਂ ਸਿੰਘਾਂ ਦੇ ਇੱਕ ਸੀਸ ਦੀ ਕੀਮਤ ਅੱਸੀ ਰੁਪਏ ਪੈਂਦੀ ਸੀ। ਇਸ ਗੱਲ ਦੀ ਖਬਰ ਜਦੋਂ ਬਾਬਾ ਮਿੱਤ ਸਿੰਘ ਦੇ ਭਤੀਜਿਆਂ ਭਾਗ ਸਿੰਘ ਤੇ ਭੰਗਾ ਸਿੰਘ ਨੂੰ ਲੱਗੀ ਤਾਂ ਉਹਨਾਂ ਨੇ ਜੱਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਉਹਨਾਂ ਮੁਗਲਾਂ ਤੇ ਹਮਲਾ ਕਰ ਦਿੱਤਾ ਤੇ ਹਮਲਾ ਕਰਕੇ ਉਹਨਾਂ ਸੀਸਾਂ ਨੂੰ ਛੁਡਾ ਲਿਆ ਤੇ ਇਸ ਪਵਿੱਤਰ ਅਸਥਾਨ ਤੇ ਉਹਨਾਂ ਸਾਰੇ ਸੀਸਾਂ ਦਾ ਸੰਸਕਾਰ ਕੀਤਾ। ਅੱਜ ਵੀ ਉਹਨਾਂ ਸ਼ਹੀਦ ਸਿੰਘਾਂ ਦਾ ਪਹਿਰਾ ਇਸ ਅਸਥਾਨ ਤੇ ਵਰਤ ਰਿਹਾ ਹੈ। ਲੋਕ ਦੂਰੋਂ ਨੇੜਿਓਂ ਆਉਂਦੇ ਨੇ ਤੇ ਦਰਸ਼ਨ ਕਰਕੇ ਸ਼ਹੀਦ ਸਿੰਘਾਂ ਤੋਂ ਅਪਾਰ ਅਸੀਸਾਂ ਪ੍ਰਾਪਤ ਕਰਦੇ ਨੇ। ਤੁਸੀਂ ਵੀ ਇਸ ਅਸਥਾਨ ਦੇ ਦਰਸ਼ਨ ਕਰੋ ਜੀ।